ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਸਾਡੇ ਮਾਨ ਬਲੌਗ ਦੇ ਵਿੱਚ। ਸਵੇਰੇ ਸਵੇਰੇ ਹੁਣ ਬੱਚੇ ਹੋ ਰਹੇ ਆ ਰੈਡੀ ਸਕੂਲ ਲਈ। ਵੱਜ ਚੁੱਕੇ ਅੱਠ ਹੈ, ਦਿਨ ਹੈਗਾ ਅੱਜ ਬੁੱਧਵਾਰ। ਬੁੱਧਵਾਰ ਹੀ ਹੈ ਨਾ ਅੱਜ ਉਸ ਨਾ ਜਾਂ ਅੱਜ ਬੁੱਧਵਾਰ ਹੈਗਾ। ਤੇ ਹੁਸਨਪ੍ਰੀਤ ਇੱਧਰ ਕਰੀ ਜਾਂਦੀ ਹੈ ਵਰਦੀ ਪ੍ਰੈਸ, ਕਿਉਂਕਿ ਸਕੂਲ ਦੀ ਤਿਆਰੀ ਕਰ ਰਹੀ ਹੈਗੀ ਇਹ। ਤੇ ਮੇਰੀ ਵਰਦੀ ਕਰੀ ਪਸੰਦ ਨਹੀਂ ਕਰਦੀ ਇਹ, ਸਿਰਫ ਇਹਨੇ ਆਪਦੀ ਵਰਦੀ ਪਸੰਦ ਕਰਨੀ ਆ ਪ੍ਰੈਸ ਕਰੀ ਹੋਈ। ਪੂਰੀਆਂ ਰੀਝਾਂ ਲਾ ਲਾ ਇਹਨੇ ਵਰਦੀ ਪ੍ਰੈਸ ਕਰਨੀ ਆ ਆਪਦੀ। ਤੇ ਹੁਣ ਕਰਨਜੋਤ ਦੀ ਰਹਿ ਗਈ ਆਪਦੀ, ਇਹਨੇ ਕਰ ਲਈ। ਕਰਨਜੋਤ ਗਿਆ ਹੋਇਆ ਨਹਾਉਣ। ਹੈਂ ਬਈ, ਇਹਨੂੰ ਵੀ ਮੋਟੀ ਸ਼ਰਟ ਲਿਆ ਕੇ ਦੇਵਾਂ ਹਨਾ। ਮਿਲਣੀਆਂ ਤਾਂ ਇਹੋ ਜਿਹੀਆਂ ਨੇ, ਮੋਟੀਆਂ ਤਾਂ ਮਿਲਣੀਆਂ ਨਹੀਂ ਹੈਗੀਆਂ। ਹੈ ਉਸ ਨਾਲ ਜਦੋਂ ਇਹਨੂੰ ਕਰਨਜੋਤ ਦੀ ਵਰਦੀ ਪ੍ਰੈਸ ਕਰਨੀ ਪੈ ਜਾਂਦੀ ਹੈ ਨਾ, ਇੰਨੀ ਔਖੀ ਹੋ ਜਾਂਦੀ ਹੈ ਨਾ, ਬਾਹਲੀ ਜ਼ਿਆਦਾ ਔਖੀ ਹੋ ਜਾਂਦੀ ਹੈ। ਇਹਨੂੰ ਐਂ ਹੁੰਦਾ ਮੈਂ ਆਪਦੀ ਪ੍ਰੈਸ ਜਿਵੇਂ ਮਰਜ਼ੀ ਕਰੀ ਚੱਲਾਂ, ਵਧੀਆ। ਜਵਾਕ ਅੱਜ ਕੱਲ੍ਹ ਨਾ ਆਪਦੀਆਂ ਹਿੰਡਾਂ ਪੂਰੀਆਂ ਕਰਦੇ ਪ੍ਰੋਪਰਲੀ। ਅਸੀਂ ਸੀ ਸਕੂਲ 'ਚ ਜਾਂਦੇ ਹੁੰਦੇ ਜਮਾਂ ਵਰਦੀ ਕਦੇ ਪ੍ਰੈਸ ਨਹੀਂ ਸੀ ਕਰਕੇ ਗਏ। ਮਾੜੀ ਬਸ ਮਾੜੇ ਸਿੱਧੇ ਕਰ ਲਈ ਤੇ ਉਵੇਂ ਝਣਕਾ ਕੇ ਧੋ ਕੇ ਪਾਤੀ ਵੀ ਵਲ ਨਾ ਪੈਣ, ਬਸ ਉਵੇਂ ਪਾ ਕੇ ਵਗ ਜਾਂਦੇ ਸੀਗੇ। ਹੁਣ ਦੇ ਸਮੇਂ 'ਚ ਤਾਂ ਮੈਡਮਾਂ ਪੂਰੇ ਕਹਿਣਗੇ ਵਰਦੀ ਚੰਗੀ ਤਰ੍ਹਾਂ ਪ੍ਰੈਸ ਹੋਵੇ ਬੱਚੇ ਦੀ, ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਇੱਕ ਵੀ ਵਲ ਨਹੀਂ ਹੋਣਾ ਚਾਹੀਦਾ, ਤੇ ਇਹਦੇ ਨਾਲ ਬੱਚੇ ਦੀ ਉਹ 'ਚ ਫਰਕ ਪੈਂਦਾ, ਫਲਾਣੇ ਫਰਕ ਪੈਂਦਾ। ਇਹਨੇ ਆਪਦੇ ਆਪ ਵਰਦੀਆਂ ਪ੍ਰੈਸ ਕਰਕੇ ਅੱਧੀ ਮਚਾਈ ਬੈਠੀ ਆ। ਮੇਰੀ ਤਾਂ ਵਰਦੀ ਪ੍ਰੈਸ ਹੀ ਨਹੀਂ ਪਸੰਦ ਕਰਦੀ ਹੈਗੀ। ਅੱਧਾ ਅੱਧਾ ਘੰਟਾ ਘੰਟਾ ਲਾਉਣਾ ਇਹਨੇ ਆਪਦੀ ਵਰਦੀ ਤੇ ਪ੍ਰੈਸ ਕਰਤੇ। ਹੁਣ ਚਲੀ ਗਈ ਹੈ। ਤੇ ਬੱਚਿਆਂ ਨੂੰ ਕੋਈ ਗੱਲ ਕਹਿਣਾ ਨਾ, ਮਾਂ ਪਿਓ ਦੇ ਐਂ ਲੱਗਦਾ ਨਹੀਂ ਤੁਹਾਡੇ ਟਾਈਮ ਵਾਲੀ ਗੱਲ ਹੋਰ ਸੀ, ਸਾਡੇ ਸਮੇਂ ਵਾਲੀ ਗੱਲ ਹੋਰ ਆ ਗਈ, ਤੁਹਾਨੂੰ ਕੀ ਪਤਾ। ਸਹੀ ਗੱਲ ਆ, ਅਗਲਾ ਬੱਚੇ ਨਾ ਅੱਜ ਕੱਲ੍ਹ ਦੇ ਕਹਿਣਗੇ ਤੁਹਾਨੂੰ ਕੀ ਪਤਾ। ਪਤਾ ਤਾਂ ਸਾਰਾ ਕੁਝ ਸੀਗਾ, ਪਰ ਜਿਵੇਂ ਮਾਂ ਪਿਓ ਕਹਿੰਦੇ ਸੀ ਅਸੀਂ ਉੱਦਾਂ ਹੀ ਕਰਦੇ ਸੀਗੇ। ਰੂਲ is follow, ਇਹ ਰੂਲ ਥੋੜ੍ਹਾ ਜ਼ਿਆਦਾ ਫੋਲੋ ਕਰਦੀ ਆ। ਹੈਂ ਬੋਲ, ਹਾਂ ਗੱਲ ਜਮਾਂ ਨਹੀਂ ਸੁਣਦੀ। ਹੂ ਹੀ ਸਹੀ ਗੱਲ ਆ, ਆਪਾਂ ਕਹਿ ਦਿੰਦੇ ਧੀਆਂ। ਛੋਟੀ ਜਿਹੀ ਹੁੰਦੀ ਸੀਗੀ ਇਹ, ਤੇ ਜਿਹੜੀਆਂ ਹੁਣ ਆਹ ਵੀਡੀਓ ਚੱਲ ਰਹੀ ਹੈ ਨਾ ਤੇਰਾਂ ਸਾਲ ਦੀ ਬੱਚੀ ਵਾਲੀ, ਸਹੁੰ ਲੱਗੇ ਹੁਸਨ ਸੇਡੀ ਸੀਗੀ ਉਹ। ਤੇ ਨਾ ਮਨ ਇੰਨਾ ਦੁਖੀ ਹੁੰਦਾ ਨੇ ਇਹ ਚੀਜ਼ਾਂ ਨੂੰ ਦੇਖ ਦੇਖ ਕੇ, ਕਿਉਂ ਲੋਕ ਕਿਉਂ ਨਹੀਂ ਤਰਸ ਖਾਂਦੇ ਬਈ? ਆਪਦੀ ਹਵਸ ਮਿਟਾਉਣ ਦੇ ਮਾਰੇ ਐਡੇ ਐਡੇ ਕਦਮ ਚੱਕੀ ਜਾਂਦੇ ਹੈਗੇ। ਉਹਨਾਂ ਨੂੰ ਐਂ ਨਹੀਂ ਸ਼ਰਮ ਆਉਂਦੀ ਵੀ ਇਹਦਾ ਸਜ਼ਾ ਤਾਂ ਮਿਲਣੀ ਹੈਗੀ।
ਇਹ ਗੱਲ ਸੋਚ ਕੇ ਜਿੱਦਾਂ ਦੀ ਇਹ ਖਬਰ ਚੱਲੀ ਜਾਂਦਾ ਨਾ, ਮਨ ਪਚੀਸ ਦਾ ਡਰਦਾ ਵੀ ਸਾਡੀ ਕੁੜੀਆਂ ਸੇਫ ਨਹੀਂ ਹੈਗੀਆਂ। ਮੈਂ ਪੰਗੇ ਨਾ ਲਈ ਤੜਕੇ ਤੜਕੇ, ਤੈਨੂੰ ਮੈਂ ਦੱਸ ਦਿੰਨੀ ਹੈਗੀ, ਵੀਡੀਓ ਚੱਲ ਰਹੀ ਇੱਧਰ। ਲੈ
ਇੱਕ ਮਿੰਟ।
ਇਹਨੇ ਤੜਕੇ ਤੜਕੇ ਸਾਰੇ ਨਾਲ ਪੰਗੇ ਲੈ, ਠੰਡੇ ਹੱਥ ਲਾਉਣੇ ਆ। ਇਹ ਕਮੈਂਟ 'ਚ ਦੱਸਿਆ ਕੌਣ ਏਦਾਂ ਦਾ ਕਰਦਾਗਾ। ਇਹ ਪੱਕਾ ਹੀ ਨਹੀਂ ਆ ਕੇ ਸਾਹ ਪਰੇਸ਼ਾਨ ਕਰਦਾ ਸਵੇਰੇ ਸਵੇਰੇ ਹਰੇਕ ਦੇ ਠੰਡੇ ਹੱਥ ਕਿਉਂ, ਕੌਣ ਕੌਣ ਲਾਉਂਦਾ ਹੁੰਦਾ ਬਈ ਇਹ ਠੰਡੇ ਹੱਥ? ਹੈਂ, ਨਿੱਘੇ ਨਿੱਘੇ ਪਿੰਡੇ ਨੂੰ ਹੱਥ ਲਾਉਣਾ ਠੰਡੇ ਠੰਡੇ ਦਾ ਕਿੱਦਾਂ ਉਹ ਹੁੰਦਾ ਗਾ। ਤੇ ਜਿਹੜੀ ਆਪਾਂ ਗੱਲ ਕਰਦੇ ਤੇਰਾਂ ਸਾਲ ਦੀ ਕੁੜੀ ਦੀ, ਹਨਾ, ਕਿੰਨਾ ਔਖਾ ਲੱਗਦਾ ਉਹ ਗੱਲ ਸੁਣ ਕੇ। ਜੇ ਮੈਂ ਸਾਰੀ ਵੀਡੀਓ ਰਾਤ ਦੇਖੀਆਂ ਨੇਗੀਆਂ ਉਹ।
ਉਹਨੇ ਪਤਾ ਕੀ ਗੱਲ ਆ, ਬਾਹਲੀ ਗਰਮ ਕਰੀ ਬੈਠੀ ਆ, ਬਾਹਲੀ ਗਰਮ ਆ, ਦੇਖ ਲੈ। ਮੁਸਕ ਕਾਹਦਾ ਮਰਦਾ।
ਗੱਲ ਸਮਝ ਨਹੀਂ ਆਉਂਦੀ ਵੀ ਕਿੱਥੋਂ ਸਟਾਰਟ ਕਰਾਂ, ਕਿੱਥੋਂ ਖਤਮ ਕਰਾਂ। ਆਪਾਂ ਤਾਂ ਇਹ ਗੱਲ ਕਹਿੰਦੇ ਵੀ ਜਿਹੜੇ ਬੰਦੇ ਨੇ ਇਹ ਗੱਲ ਕੰਮ ਕੀਤਾ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਜ਼ਰੂਰ ਹੋਣੀ ਚਾਹੀਦੀ ਆ। ਹਰੇਕ ਮਾਂ ਪਿਓ ਡਰਦਾ ਬਈ ਅੱਜ ਕੱਲ੍ਹ ਵੀ ਇੱਦਾਂ ਦਾ ਵੀ ਕਿਤੇ ਵੀ ਹੋ ਸਕਦਾ ਕੁਛ। ਅੱਜ ਕੱਲ੍ਹ ਕਿਸੇ 'ਤੇ ਯਕੀਨ ਨਹੀਂ ਕੀਤਾ ਜਾਂਦਾ ਹੈਗਾ, ਕਿਸੇ ਵੀ ਰਿਸ਼ਤੇਦਾਰ ਦੇ ਕਿਸੇ 'ਤੇ ਵੀ ਯਕੀਨ ਨਹੀਂ ਹੈਗਾ, ਖਤਮ ਹੈਗਾ। ਐਡਾ ਵੱਡਾ ਜਿਗਰਾ ਲੋਕਾਂ 'ਚ ਪੈਣ ਲੱਗ ਗਿਆ ਅਤੇ ਆਪਣੇ ਇੱਧਰਲੀਆਂ ਸਰਕਾਰਾਂ ਕੁਛ ਨਹੀਂ ਕਰ ਰਹੀਆਂ ਇਸ ਟਾਈਮ, ਜਮਾਂ ਵੀ ਕੁਛ ਨਹੀਂ ਕਰਦੀਆਂ ਹੈਗੀਆਂ, ਨਾ ਉਹਨੂੰ ਸਜ਼ਾ ਦੇਣੀ, ਕੁਛ ਨਹੀਂ ਦੇਣੀ। ਜੇ ਇਹੀ ਬੰਦੇ ਨੂੰ ਦੋ ਚਾਰ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਾਂ ਉਹਨਾਂ ਦੇ ਸਾਹਮਣੇ ਮਾਪੇ ਦੇ ਖੜ੍ਹ ਕੇ ਸਾਹਮਣੇ ਉਹਨੂੰ ਗੋਲੀ ਮਾਰ ਦਿੱਤੀ ਜਾਵੇ ਨਾ, ਸਭ ਤੋਂ ਸੇਫਲੀ ਗੱਲ ਇਹ ਆ ਕਿ ਬੰਦਾ ਸਮਝ ਸਕਦੇ ਆ ਕਿ ਜਿਹੜੇ ਲੋਕ ਇਹ ਗਲਤੀਆਂ ਕਰ ਰਹੇ ਹੈਗੇ। ਜਿਵੇਂ ਇਹਨੇ ਗਲਤੀ ਕੀਤੀ ਆ ਅੰਮ੍ਰਿਤਧਾਰੀ ਹੋ ਕੇ, ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਜਾਂ ਇਹਨੂੰ ਨਿਹੰਗਾਂ ਦੇ ਸਾਹਮਣੇ ਪੇਸ਼ ਕੀਤਾ ਜਾਵੇ, ਉਹਨਾਂ ਦੇ ਹਵਾਲੇ ਸੌ ਸੌਂਪ ਦਿੱਤਾ ਜਾਵੇ ਤਾਂ ਕਿ ਉਹਨੂੰ ਸਜ਼ਾ ਉਹ ਦੇ ਸਕਣ ਜਿਹੜੇ ਏਡੇ ਏਡੇ ਗਲਤੀਆਂ ਕਰਦੇ ਹੈਗੇ। ਜਦੋਂ ਜਿਹਦੇ ਆਪਦੇ ਧੀਆਂ ਹੁੰਦੀਆਂ ਉਹਨਾਂ ਨੂੰ ਫੀਲ ਹੁੰਦਾ ਹੀ ਹੁੰਦਾ। ਸਹੀ ਗੱਲ ਆ, ਇਹ ਡਰ ਨਾ ਮੇਰਾ ਉੱਦੇ ਦਾ ਹੀ ਬਣਿਆ ਹੋਇਆ ਗਾ ਵੀ ਕੀ ਹੋ ਰਿਹਾ ਗਾ, ਕਿਉਂ ਹੋ ਰਿਹਾ ਗਾ। ਜੇ ਤੁਸੀਂ ਮੇਰੇ ਨਾਲ ਇਹ ਗੱਲ ਨਾਲ ਰਾਜ਼ੀ ਹੈਗੇ ਤਾਂ ਕਮੈਂਟ 'ਚ ਜ਼ਰੂਰ ਕਰਨਾ ਵੀ ਸਾਡੀਆਂ ਧੀਆਂ ਸੇਫ ਨਹੀਂ ਹੈਗੀਆਂ। ਨਾ ਤਾਂ ਕੋਈ ਪ੍ਰਸ਼ਾਸਨ ਕੁਛ ਕਰਦਾ, ਨਾ ਪੁਲਿਸ ਕੁਛ ਕਰਦੀ ਹੈ, ਨਾ ਕੋਈ ਸਰਕਾਰ ਕੁਛ ਕਰਦੀ ਹੈ ਇਹਨਾਂ ਦਾ। ਸਹੀ ਗੱਲ ਆ, ਹੋਰ ਵਿਦੇਸ਼ਾਂ 'ਚ ਬਥੇਰਾ ਕੁਛ ਹੁੰਦਾ, ਜੇ ਇਹੋ ਜਿਹੀ ਗਲਤੀ ਕਰਦੇ ਨਾਲ ਦੀ ਨਾਲ ਮਾਰ ਦਿੱਤਾ ਜਾਂਦਾ, ਗੋਲੀ ਮਾਰ ਦਿੱਤੀ ਜਾਂਦੀ, ਆਪਾਂ ਦੇਖਦੇ ਹੀ ਆਉਂਦੇ ਹੈਗੇ। ਬਟ ਇਹ ਜਿਹੜੀ ਇਹ ਚੱਲ ਰਹੀ ਹੈਗੀ ਹੁਣ ਖਬਰ ਜਿੱਦੇ ਦੀ, ਕੋਈ ਉਹੀ ਨਹੀਂ ਥੋੜ੍ਹ ਚੱਲ ਰਿਹਾ ਹੈਗਾ, ਕੋਈ ਕੁਛ ਕਰ ਹੀ ਨਹੀਂ ਰਿਹਾ। ਜੇ ਕਰਿਆ ਹੁੰਦਾ ਨਾਲ ਦੀ ਨਾਲ ਉੱਦੇ ਨੂੰ ਮਾਰਿਆ ਹੁੰਦਾ, ਠੀਕ ਆ ਨਾ, ਗੱਲ ਖਤਮ ਹੋ ਜਾਂਦੀ ਇੱਥੇ ਅਤੇ ਗਾਹਾਂ ਨੂੰ ਦਸਾਂ ਬੰਦਿਆਂ ਨੂੰ, ਮਤਲਬ ਕਿ ਸਾਰੇ ਪੰਜਾਬ ਨੂੰ ਅਕਲ ਆ ਜਾਂਦੀ ਵੀ ਇਹ ਸਾਡੀ ਸਰਕਾਰ ਬਦਲ ਚੁੱਕੀ ਹੈਗੀ, ਵੀ ਹੁਣ ਉਹ ਸੋਚ ਨਹੀਂ ਹੈਗੀ ਵੀ ਹੁਣ ਇਹ ਜੇ ਅਸੀਂ ਇਹ ਗਲਤੀ ਕਰਾਂਗੇ ਵੀ ਸਾਡੇ ਨਾਲ ਇੱਦਾਂ ਹੋਣਾ। ਚਲੋ ਅੱਜ ਦਾ ਵਲੋਗ ਮੈਂ ਇੱਥੇ ਹੀ ਖਤਮ ਕਰਦੀ ਹਾਂ ਕਿ ਮੈਂ ਇਹੀ ਗੱਲ ਕਰਨੀ ਸੀਗੀ, ਕਿਉਂਕਿ ਇਨਸਾਨ ਕੁੜੀਆਂ ਨੂੰ ਆਪਾਂ ਪੈਦਾ ਕਰਨ ਤੋਂ ਕਿਉਂ ਡਰਦੇ ਹਾਂ? ਇਸ ਗੱਲ ਤੋਂ ਡਰਦੇ ਹਾਂ।
ਠੀਕ ਆ ਨਾ? ਜਿਹਦੇ ਆਪਦੇ ਧੀਆਂ ਹੈਗੀਆਂ ਨੇ, ਉਹਨੂੰ ਫੀਲ ਹੁੰਦਾ ਹੀ ਹੁੰਦਾ।
ਨਹੀਂ, ਆਪਣੇ ਵਾਸਤੇ
ਮੇਰ ਮੇਰਾ ਮਨ ਇੰਨਾ ਡਰਦਾ ਨਾ, ਬਹੁਤ ਜ਼ਿਆਦਾ ਡਰਦਾ ਗਾ।
ਇਹੀ ਸੀ, ਇਹੀ ਜੀ ਹੋਣਾ ਜੱਟ।
ਹੁਣ ਮੇਰੇ ਬੱਚੇ ਪਤਾ ਮੈਨੂੰ ਕੀ ਕਹਿਣਗੇ? ਰਾਤ ਜਦੋਂ ਉਹਨਾਂ ਨੇ ਵੀਡੀਓ ਦੇਖੀ, ਕਹਿੰਦੇ ਵੀ ਐਂ ਕਰਕੇ ਸਾਨੂੰ ਸਟੋਪ ਤੋਂ ਲੈ ਕੇ ਆਏ। ਹੁਣ ਸਕੂਲ 'ਚ ਤੋਰਦੇ ਨੂੰ ਵੀ ਡਰ ਲੱਗਦਾ ਗਾ ਬੱਚੇ ਨੂੰ। ਅਸ ਕੁੜੀਆਂ ਨੂੰ ਤਾਂ ਚਾਹੇ ਮੁੰਡਾ ਚਾਹੇ ਕੁੜੀ, ਪੜ੍ਹਾਉਣ ਤੋਂ ਵੀ ਡਰ ਲੱਗ ਰਿਹਾ ਇਸ ਟਾਈਮ ਵੀ ਅਸੀਂ ਪੜ੍ਹਾਈਏ ਕਿਵੇਂ, ਪੜ੍ਹਾਈਏ ਵੀ ਕੀ ਸਕੂਲ 'ਚ ਹੋ ਰਿਹਾ, ਕੀ ਨਹੀਂ ਹੋ ਰਿਹਾ। ਗੱਲ ਸਮਝੋਂ ਬਾਹਰ ਆ। ਆਪਾਂ ਇਹ ਵੀਡੀਓ ਇਹਦੇ 'ਤੇ ਕਰ ਕੇ ਬਣਾਈ ਹੈਗੀ ਵੀ ਭਾਈ ਆਪਦੀਆਂ ਕੁੜੀਆਂ ਦਾ ਆਪ ਹੀ ਸਪੋਰਟ ਕਰਨੀ, ਕੋਈ ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਹੈਗਾ, ਠੀਕ ਆ ਨਾ? ਆਪਦੀ ਕੁੜੀ ਦੀ ਸੁਰੱਖਿਆ ਖੁਦ ਕਰਨੀ ਹੈਗੀ, ਕਿਉਂਕਿ ਕੁੜੀਆਂ ਨੂੰ ਸੇਫਲੀ ਨਹੀਂ ਮੰਨਿਆ ਜਾ ਰਿਹਾ, ਕੁੜੀਆਂ ਸੇਫ ਹੈ ਹੀ ਨਹੀਂ। ਜੇ ਮੇਰੇ ਨਾਲ ਕੋਈ ਜੇ ਮੇਰੇ ਨਾਲ ਕੋਈ ਇਹ ਗੱਲ 'ਤੇ ਰਾਜੀ ਹੈ ਵੀ ਕੁੜੀਆਂ ਸੇਫ ਨਹੀਂ ਹੈਗੀਆਂ, ਤੇ ਸਰਕਾਰ ਨੂੰ ਇਹ ਕਹਿਣਾ ਚਾਹੀਦਾ ਗਾ ਵੀ ਸਾਡੀ ਬੱਚੀਆਂ ਦੇ ਲਈ ਕੋਈ ਸੇਫਲੀ ਇਹ ਬਣਾਉਣਾ ਚਾਹੀਦਾ ਹੈਗਾ ਰੂਲ ਵੀ ਬੱਚੀਆਂ ਸੇਫ ਰਹਿਣ। ਮੈਨੂੰ ਗੱਲ ਸਮਝ ਨਹੀਂ ਆਉਂਦੀ ਮੈਂ ਕੀ ਗੱਲ ਕਹਾਂ, ਕਿਉਂਕਿ ਅੰਦਰੋਂ ਮਨ ਉਹ ਗੱਲ ਸੁਣ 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 ਜੀ ਕਿ ਆਪਣੇ ਪੰਜਾਬ ਦੀ ਸਰਕਾਰ ਕੁਛ ਕਰ ਹੀ ਨਹੀਂ ਰਹੀ, ਕੁਛ ਵੀ ਨਹੀਂ ਕਰ ਰਹੀ, ਨਾ ਪੰਜਾਬ ਦੀ ਨਾ ਕੋਈ ਵੀ ਕੁਛ ਨਹੀਂ ਕਰ ਰਿਹਾ ਹੈਗਾ। ਵੀ ਜੇ ਨਾਲ ਦੀ ਨਾਲ ਉਹ ਬੰਦੇ ਨੂੰ ਮਾਰ ਦਿੱਤਾ ਜਾਵੇ, ਫਾਂਸੀ ਦਿੱਤੀ ਜਾਵੇ, ਚਾਹੇ ਉਹਨੂੰ ਗੋਲੀ ਮਾਰ ਦਿੱਤੀ ਜਾਵੇ, ਤੇ ਕੁਛ ਤਾਂ ਫਰਕ ਪੈਂਦਾ ਹੀ ਆ ਨਾ। ਬਟ ਨੋ, ਕੇਸ ਚੱਲਦੇ ਆ, ਸਾਰਾ ਕੁਛ ਹੁੰਦਾ, ਠੀਕ ਆ, ਪੈਸੇ ਦੇ ਦੂ ਕੇ ਕੰਮ ਨਿਬੜ ਜਾਂਦਾ ਹੈਗਾ। ਤੇ ਜਿਹਦੀ ਅੱਜ ਧੀ ਚਲੀ ਗਈ ਉਹਨੂੰ ਪਤਾ, ਐਡਾ ਧੀ ਪੁੱਤ ਕਰਕੇ ਤੋਰਨਾ ਬਹੁਤ ਔਖਾ। ਜਿਹੜੇ ਹਾਲਾਤਾਂ ਵਿੱਚ ਉਹ ਕੁੜੀ ਪਾਈ ਗਈ ਸੀ ਨਾ, ਬਹੁਤ ਹੀ ਔਖਾ ਗਾ। ਚਲੋ, ਉਦੋਂ ਆਪਾਂ ਤੋਂ ਗੱਲ ਹੁੰਦੀ ਨਹੀਂ ਜੀ। ਅੱਜ ਦਾ ਬਲੌਗ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।